ਮਿਲ ਗਈ ਦਵਾਈ ਬੇਟੇ?
ਹਾਂਜੀ।
ਸਾਰੀ ਦਵਾਈ ਮਿਲਦੀ ਹੈ ਇੱਥੋਂ?
ਹਾਂਜੀ, ਮਿਲ।
ਖੁਸ਼ ਹੋ?
ਹਾਂਜੀ।
ਦਵਾਈ ਲਈ ਹੈ ਤੁਸੀਂ? ਮਿਲ ਗਈ ਸਾਰੀ ਦਵਾਈ? ਪਤਾ ਜੀ, ਦਵਾਈ ਲਈ ਹੈ? ਆਰਾਮ ਨਾਲ ਚੈੱਕਅਪ ਹੋ ਗਿਆ ਸੀ? ਸਾਰੀ ਦਵਾਈ ਮਿਲ ਗਈ, ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ।
ਠੀਕ ਹੈ ਬੇਟੇ। ਨਮਸਕਾਰ। ਦਵਾਈ ਲੈਣ ਆਏ ਸੀ ਬਾਬਾ ਜੀ? ਮਿਲ ਗਈ ਦਵਾਈ? ਵਧੀਆ ਹਸਪਤਾਲ ਹੈ ਸਰਕਾਰੀ?
ਹਾਂਜੀ, ਪਹਿਲੇ ਵੀ ਦਿਖਾਇਆ ਮੈਂ, ਠੀਕ ਲੱਗਿਆ।
ਕਿੱਥੇ ਰਹਿੰਦੇ ਹੋ?
ਇੱਧਰ ਰਘੂ ਮਾਜਰੇ।
ਅੱਛਾ, ਮੈਨੂੰ ਜਾਣਦੇ ਹੋ?
ਹਾਂਜੀ।
ਹਾਂਜੀ।
ਤੁਸੀਂ?
ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ, ਐਮਐਲਏ ਆਫ ਪਟਿਆਲੇ ਪਟਿਆਲੇ ਤੋਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਦਵਾਈ ਮਿਲ ਗਈ ਮਾਤਾ?
ਹਾਂਜੀ।
ਦਵਾਈ ਮਿਲ ਗਈ?
ਹਾਂ।
ਮਿਲਦੀ ਹੈ ਦਵਾਈ ਸਾਰੀ? ਅੱਖਾਂ ਦਾ ਇਲਾਜ ਕਰਾ ਕੇ ਆਈ ਆ?
ਹਾਂ, ਅੱਖਾਂ ਦਾ ਆਪਰੇਸ਼ਨ ਕਰਾਇਆ।
ਅੱਛਾ, ਇਹ ਆ ਕੱਪੜਾ ਨਹੀਂ ਲੈਣਾ, ਆਹ ਲਾ ਲਾ ਇਹਨੂੰ, ਲਾ ਲਾ ਇਹਨੂੰ, ਲਾ ਕੇ।
ਕਰੀਏ ਨੇ ਅੱਜ।
ਹੈ?
ਮਨਾ ਕਰੀਏ ਉਹਨਾਂ ਕੇ ਆਨਕ ਨਾ ਲਾ।
ਅੱਛਾ, ਲੋੜ ਨਹੀਂ ਹੁਣ?
ਅੱਜ ਮਨਾ ਕੀਤੀ।
ਖੋਲ ਕੇ ਰੱਖ ਫਿਰ ਇਹਨੂੰ। ਬੰਦ ਕਿਉਂ ਕੀਤੀ ਹੋਈ ਹੈ?
ਖੋਲ ਤਾਂ ਰੱਖਿਆ।
ਪੂਰੀ ਖੋਲ ਫਿਰ, ਖੋਲ ਕੇ ਰੱਖ ਇਹਨੂੰ। ਮਿਲ ਗਈ ਦਵਾਈ? ਆ ਜਾਓ, ਆ ਜਾਓ ਇੱਧਰ ਆ ਜਾਓ। ਹਾਂ ਵੀ ਮਾਤਾ ਜੀ, ਦਿਖਾਣ ਆਏ ਹੋ? ਮਰੀਜ਼ ਹੈ ਕਿ ਤੁਸੀਂ ਆਪ ਦਿਖਾਣਾ ਹੈ? ਤੂੰ ਵੀ ਨਾਲ ਹੈ ਇਹਨਾਂ ਦੇ? ਅੱਛਾ, ਹਾਂ। ਮਰੀਜ਼ ਗਿਆ, ਤੁਸੀਂ ਬੈਠੇ ਇੱਥੇ ਵੀ ਕਰਦੇ ਹੋ। ਠੀਕ ਹੋ? ਵਧੀਆ, ਬਹਿਣ ਦੀ ਜਗ੍ਹਾ ਵੀ ਹੈਗੀ ਹੈ। ਆਓ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ ਬਾਬਾ ਜੀ, ਤੁਸੀਂ ਚੈੱਕਅਪ ਕਰਾਉਣ ਆਏ ਹੋ ਕਿ ਦਿਖਾ- ਕਿਸੇ ਮਰੀਜ਼ ਅੰਦਰ ਗਿਆ ਹੋਇਆ? ਅੱਛਾ, ਚਲੋ। ਕੰਫਰਟੇਬਲ ਹੈ ਇੱਥੇ? ਪੀਣ ਲਈ ਪਾਣੀ ਹੈਗਾ? ਨਹੀਂ, ਆਪਣੇ ਨਾਲ ਨਹੀਂ ਇੱਥੇ।
ਸਰ, ਆਹ ਕਾਊਂਟਰ ਅਸੀਂ ਇਨਕਰੀਜ਼ ਕਰਦੇ ਜੀ, ਉਹਦੇ ਸਾਰਿਆਂ ਤੇ ਪਰਚੀ ਬਣਦੀ ਹੈ। ਪਹਿਲਾਂ ਸਿਰਫ ਉਰੇ ਦੋ ਕਾਊਂਟਰ ਚੱਲਦੇ ਸੀ ਸਰ, ਮੇਲ ਤੇ ਫੀਮੇਲ, ਸੀਨੀਅਰ ਸਿਟੀਜ਼ਨ ਤੇ ਪ੍ਰੈਗਨੈਂਟ ਲੇਡੀਜ਼ ਉੱਧਰ ਸੀਗੇ ਜੀ।
ਹਾਂ।
ਹੁਣ ਅਸੀਂ ਪੰਜ ਕਾਊਂਟਰ ਕਰਤੇ ਸਰ ਇਹ।
ਅੱਛਾ, ਪੰਜ।
ਉਹ ਇੱਕ ਕੈਬਿਨ ਉੱਧਰ ਬਣਾ ਲਿਆ, ਫੀਸ ਵਗੈਰਾ ਸਾਰੇ ਉੱਧਰ ਹੋ ਗਏ, ਆਯੁਸ਼ਮਾਨ ਐਡਮਿਸ਼ਨਸ ਉੱਧਰ ਕਰਤੀਆਂ ਜੀ।
ਉਧਰ ਉਹ ਸੀਨੀਅਰ ਸਿਟੀਜ਼ਨ ਦੇ ਉਧਰ ਹੈਗੇ ਆ?
ਹਾਂਜੀ, ਉਹ ਉਹ ਵੀ ਉੱਥੇ ਆ ਸਰ। ਸੱਤ ਕਾਊਂਟਰ ਹੁਣ ਪਰਚੀਆਂ ਦੇ ਨੇ ਸਰ।
ਪਹਿਲਾਂ ਸਾਰੇ ਉਰੇ ਹੀ ਬਣਦੇ ਸੀ, ਆਯੁਸ਼ਮਾਨ ਵੀ, ਫਾਈਲ ਵੀ, ਪੇਮੈਂਟ ਵੀ, ਸਾਰੇ ਉੱਥੇ ਹੁੰਦੇ ਸੀ। ਹੁਣ ਅਲੱਗ ਕਾਊਂਟਰ ਬਣਾ ਦਿੱਤੇ ਸਾਰੇ।
ਕਿੰਨੀ ਦੇਰ ਹੋਈ ਤੁਹਾਨੂੰ ਬੇਟਾ ਆਇਆ ਨੂੰ?
ਹੁਣੇ ਆਏ ਸੀ।
ਹੁਣੇ ਆਏ ਸੀ, ਨਾਲ ਦੀ ਨਾਲ ਹੋ ਗਿਆ?
ਹਾਂਜੀ, ਹਾਂਜੀ।
ਤੁਸੀਂ ਵੀ ਹੁਣੇ ਹੀ ਆਏ ਹੋ?
ਹਾਂਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ? ਹੁਣੇ ਆਏ ਹੋ ਤੁਸੀਂ ਵੀ? ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ?
ਹੁਣੇ ਆਏ।
ਹੁਣੇ ਆਏ ਹੋ ਸਰ, ਨਾਲ ਦੀ ਨਾਲ ਬਣ ਰਹੀ ਹੈ ਪਰਚੀ। Very good. Students ਇਹ ਸਟੂਡੈਂਟਸ ਲੱਗੇ ਹੋਏ ਨਾਲ।
ਇਹ ਸਰ ਇਨੋਵੇਸ਼ਨ ਸਰ, ਸਾਨੂੰ ਇੱਕ ਕੈਬਿਨ ਬਣਾਉਣਾ ਪਿਆ, ਬਸ ਸਾਡਾ ਕੰਮ ਹੋ ਗਿਆ।
ਦਸ ਮਿੰਟ ਦਾ ਰੱਖ ਲਿਆ ਵਿੰਡੋ।
ਉਰੇ ਡਿਸਚਾਰਜ ਪੇਸ਼ੈਂਟ ਉਰੇ ਬੈਠਾ, ਐਡਮਿਸ਼ਨ ਉੱਥੇ ਬਣੇਗੀ।
ਫੀਸ ਸਰ, ਇਹ ਸਾਰੇ ਕਾਊਂਟਰ ਪਹਿਲਾਂ ਉੱਥੇ ਸੀਗੇ, ਸਾਡੇ ਪਰਚੀਆਂ ਵਾਲੇ ਦੋ ਹੀ ਰਹਿ ਜਾਂਦੇ ਸੀ।
ਆਯੁਸ਼ਮਾਨ ਦਾ ਕੰਮ ਹੈ। ਕਰਤੀ ਸਰ।
ਇਹ ਅਸੀਂ ਇੱਧਰ ਕੱਢ ਲਏ।
ਠੀਕ ਹੋ ਗਿਆ।
ਸਟਾਫ ਵਾਸਤੇ ਵੀ ਸਰ ਪ੍ਰੋਪਰ
ਉਹ ਨਾਲੇ ਬੱਚਾ ਬੱਚਾ ਕੁਛ ਤਾਂ ਸਿੱਖ ਰਿਹਾ ਨਾ, ਨਹੀਂ ਤਾਂ ਇੱਕ ਥਾਂ ਤੇ ਖੜੇ ਹੁੰਦੇ ਸੀ।
ਨਾਲੇ ਏਸੀ ਸਟਾਫ।
ਆਓ ਬੇਟਾ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਤੁਸੀਂ ਬੇਟਾ ਕੀ ਕਰਦੇ ਹੋ? ਸਿੱਖ ਰਹੇ ਹੋ ਸਾਰਾ ਕੁਝ? ਫਾਇਦਾ ਹੋ ਰਿਹਾ ਹੈ? ਚਲੋ ਠੀਕ ਹੈ।
ਸਰ, ਇਹ ਪ੍ਰੈਗਨੈਂਟ ਲੇਡੀਜ਼।
ਸਰ, ਇਹ ਠੀਕ ਹੈ ਜੀ। ਇਹ ਨਾ ਨਾ ਆਪਾਂ ਨੂੰ ਰਜਿੰਦਰਾ ਮਿਲਿਆ ਜੀ, ਨਾ ਇੱਥੇ ਲੱਗ ਰਿਹਾ ਹੈਗਾ ਜੀ ਤੇ ਬਾਹਰ ਸਤਾਈ ਅਠਾਈ ਸੌ ਦਾ ਜੀ।
ਕਿਹੜਾ ਜੀ?
ਇਹ ਇਹ ਬੱਚੇ ਬੱਚੇ ਨੂੰ ਕੁ- ਕੁੱਤੇ ਨੇ ਕੱਟ ਲਿਆ ਸੀਗਾ ਤੇ ਇਹ ਤਾਂ ਲੱਗ ਗਿਆ ਜੀ ਤੇ।
ਕਿ- ਕਿਹੜਾ ਟੀਕਾ ਜੀ? ਨਹੀਂ, ਆਪਣੇ ਐਂਟੀ ਰੇਬੀਜ਼ ਦਾ ਟੀਕਾ ਨਹੀਂ ਇੱਥੇ?
ਹੈਗਾ, ਹੈਗਾ ਸਰ। ਕਿੱਥੇ ਜੀ?
ਇਹ ਕਿੱਦਾਂ ਹੋ ਸਕਦਾ ਜੀ?
ਮੈਂ ਪਤਾ ਕਰ ਦਿੰਦਾ। ਡਾਕਟਰ ਸਾਹਿਬ, ਐਂਟੀ ਰੇਬੀਜ਼ ਦਾ ਟੀਕਾ
ਸਰ, ਇਹ ਸੀਰਮ ਲੱਗਣਾ ਹੈ, ਤ੍ਰਿਪੜੀ ਤੋਂ ਆਇਆ ਪੇਸ਼ੈਂਟ, ਉੱਥੇ ਏਆਰ ਵੀ ਲੱਗ ਗਿਆ, ਸੀਰਮ ਸੀਰਮ ਨਹੀਂ ਹੈ ਉਹਨਾਂ ਕੋਲ। ਲਗਾ ਦਿੰਦੇ ਆ
ਇੱਥੇ ਲੱਗੇਗਾ।
ਆਪਣੇ ਲੱਗੇਗਾ ਬੇਟਾ, ਆਪਣੇ ਕੋਲ
ਸੀਰਮ, ਅਸੀਂ ਲਗਾ ਰਹੇ ਹਾਂ।
ਹਾਂ, ਇੱਥੇ ਲਗਾ
ਲੱਗੇਗਾ।
ਮੈਂ ਸਮਝ ਗਿਆ ਤੁਹਾਡਾ।
ਸੀਰਮ ਇੱਥੇ ਲੱਗੇਗਾ।
ਸੀਰਮ ਉਰੇ ਲੱਗੇਗਾ।
ਇਹ ਇਹ ਨਾ ਅਹ, ਇੱਕ ਇੱਥੇ ਉਹ ਉਹ ਵੀ ਕਾਊਂਟਰ ਵੀ ਖੋਲ ਦਿਓ ਜੀ ਬਾਬਾ, ਤੇ ਜੇ ਕਿਸੇ ਨੂੰ ਕੋਈ ਦਿੱਕਤ ਹੈ, ਕੋਈ ਪੁੱਛਣਾ ਚਾਹੁੰਦਾ, ਉਹਨੂੰ ਸਮਝ ਨਹੀਂ ਆ ਰਹੀ, ਪੁੱਛ ਕੇ ਪੁੱਛ
ਕਿਹੜਾ ਸਰ? ਇਨਕੁਆਇਰੀ ਕਾਊਂਟਰ, ਠੀਕ ਹੈ
ਇਨਕੁਆਇਰੀ ਕਾਊਂਟਰ ਬਣਾ ਲਏ
ਗਿੱਛ ਪੁੱਛ ਗਿੱਛ ਇਨਕੁਆਰੀ। ਹਾਂ, ਬਸ ਉਹੀ ਇੱਕ ਚੀਜ਼ ਮਿਸਿੰਗ ਹੈ ਤੁਹਾਡੇ।
ਸਰ। ਇਹ
ਸਰ, ਉਹ ਅਸੀਂ ਦੋ ਦੋ ਕਾਊਂਟਰ ਉੱਥੇ ਬੀਪੀ ਚੈੱਕ ਕਰਨ ਵਾਸਤੇ ਕੁੜੀਆਂ ਬਿਠਾਈਆਂ, ਉੱਥੇ ਉੱਥੇ ਲੋਕ ਪੁੱਛ ਲੈਂਦੇ, ਇਨਕੁਆਇਰੀ ਕਰ ਲੈਂਦੇ ਜੀ।
ਆ ਜਾਓ, ਆ ਜਾਓ, ਨਹੀਂ ਕੋਈ ਨਹੀਂ, ਉੱਥੇ ਲਿਖ ਦਿਓ।
ਇਹ ਸਾਡਾ ਪ੍ਰੈਗਨੈਂਟ ਲੇਡੀਜ਼।
ਸਰ, ਸੀਨੀਅਰ ਸਿਟੀਜ਼ਨ ਤੇ ਪ੍ਰੈਗਨੈਂਟ ਲੇਡੀਜ਼ ਦਾ ਇੱਥੇ ਆਯੁਸ਼ਮਾਨ ਕਾਰਡ ਇੱਥੇ ਬਣ ਜਾਂਦਾ ਜੀ।
ਠੀਕ ਹੈ ਜੀ।
ਇਹ ਲਗਾਤਾਰ ਚੱਲਦੇ ਆ ਕਾਊਂਟਰ।
ਓਕੇ ਓਕੇ ਆਯੁਸ਼ਮਾਨ ਕਾਰਡ ਕਿੱਥੇ ਬਣਦਾ ਜੀ?
ਸਰ, ਉਹ ਵਾਲਾ ਨੌ ਨੰਬਰ।
ਹੁਣ ਹੁਣ- ਹੁਣ ਸਾਰੇ ਕਾਊਂਟਰਾਂ ਤੇ ਬਣਦਾ ਉਹ?
ਨਹੀਂ ਸਰ, ਆਯੁਸ਼ਮਾਨ ਕਾਰਡ ਇੱਥੇ ਬਣਦਾ ਜੀ।
ਕਿੰਨੀ ਦੇਰ ਕਿੰਨੇ ਵਾਰ ਕਿੰਨੀ ਦੇਰ ਵਾਸਤੇ ਹੁੰਦਾ? ਡਸਕ ਟੂ ਡਾਨ ਹੁੰਦਾ ਕਿ ਨਹੀਂ?
ਨਹੀਂ ਸਰ, ਇਹ ਨੌਂ ਟੂ ਤਿੰਨ ਹੁੰਦਾ ਸਰ।
ਤੇ ਜੇ ਬਾਅਦ ਚ ਕੋਈ ਪੇਸ਼ੈਂਟ ਆਉਂਦਾ ਫਿਰ?
ਜੇ ਬਾਅਦ ਚ ਆਉਂਦਾ ਸਰ, ਫਿਰ ਉਹ ਨੈਕਸਟ ਡੇ ਬਣਾ ਦਿੰਦੇ ਆਪਾਂ।
ਅੱਛਾ, ਨਹੀਂ, ਓਕੇ, ਉਹਨੂੰ ਐਡਮਿਟ ਕਰ ਲੈਂਦੇ ਹੋ?
ਸਰ, ਐਲੀਜੀਬਿਲਟੀ ਉਹਦੀ ਕੰਪਿਊਟਰ ਤੇ ਚੈੱਕ ਹੋ ਜਾਂਦੀ ਹੈ ਸਰ, ਕਾਰਡ ਚਾਹੇ ਸਵੇਰੇ ਲੈ ਲਓ।
ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਵਿਦਇਨ ਥ੍ਰੀ ਡੇਜ਼ ਬਣਾ ਸਕਦੇ ਹੋ।
ਹਾਂਜੀ ਹਾਂ, ਲੰਚ
ਠੀਕ ਆ ਜਾਓ।
ਤੁਹਾਡੇ ਦਿਸ਼ਾ ਨਿਰਦੇਸ਼ ਨਾਲ ਅਸੀਂ ਐਨਸੀਡੀ ਕਾਊਂਟਰ ਬਣਾਤਾ ਸੀ ਜੀ।
ਟਾਈਮ।
ਠੀਕ ਹੈ ਜੀ।
ਆਹ ਦੇਖੋ, ਸਾਹਮਣੇ ਲਿਖਿਆ ਬੀਪੀ, ਸ਼ੂਗਰ, ਇੱਥੇ ਸਾਰਾ ਚੈੱਕ ਹੁੰਦਾ ਜੀ। ਇਹ ਬੱਚੇ ਕਰਦੇ ਆ।
ਸਰ, ਇਹ ਬੇਸਿਕ ਇਨਕੁਆਇਰੀ ਵੀ ਦੱਸ ਦਿੰਦੇ, ਬੱਚੇ ਇੱਥੋਂ ਦ- ਪੁੱਛ ਲੈਂਦੇ ਆ ਤਾਂ ਜੀ।
ਠੀਕ ਹੈ ਜੀ, ਬਹੁਤ ਅੱਛਾ।
ਇਹ ਸਾਡੀ ਸਰ ਉਹ ਮਸ਼ੀਨ ਹੈ ਜੀ, ਜਿਹੜੀ ਆ ਜਿੰਨਾ ਬੀਪੀ ਚੈੱਕ ਕਰਦੇ ਆ ਜੀ।
ਅੱਛਾ, ਇਹਦੇ ਨਾਲ ਆਟੋਮੈਟਿਕਲੀ ਚੈੱਕ ਹੋ ਜਾਂਦਾ?
ਹਾਂਜੀ ਸਰ, ਇਹਦੇ ਵਿੱਚ ਦਿਖਾ ਦਿੰਦੇ ਆ।
ਸ਼ੂਗਰ ਦਾ?
ਸ਼ੂਗਰ ਦਾ ਜੀ ਆਪਣੇ ਕੋਲ।
ਅੱਛਾ, ਦੂਜਾ ਵੀ ਮੈਂ ਇਧਰ ਮੈਨੂਅਲ ਵੀ ਹੈਗਾ ਇਧਰ।
ਹਾਂਜੀ
ਇਹ ਪੂਰੀ ਬਾਂਹ ਨਹੀਂ ਪਾਣੀ ਹੁੰਦੀ ਇਹਦੇ ਵਿੱਚ?
ਹਾਂਜੀ, ਮੈਂ ਤੁਹਾਨੂੰ ਦਿਖਾਉਂਦਾ ਜੀ। ਡਾਕਟਰ ਸਾਹਿਬ, ਦਿਖਾਓ ਜੀ, ਬੀਪੀ ਕਿਵੇਂ ਚੈੱਕ ਹੁੰਦਾ ਜੀ।
ਇਹਦੀ ਕੀ ਕਾਸਟ ਹੈ?
ਇਹ ਸਰ ਸਰਕਾਰ ਨੂੰ ਡੇਢ ਡੇਢ ਹਾਂ ਹਾਂ ਡੇਢ ਲੱਖ।
ਇਹ ਪਹਿਲਾਂ ਪੂਰੀ ਬਾਂਹ ਅੰਦਰ ਨਹੀਂ ਸੀ ਇਹਦੀ। ਇਹ ਬੇਟੇ ਦੇਖਿਆ ਕਰੋ, ਬਾਂਹ ਅੰਦਰ ਚਾਹੀਦੀ ਹੈ ਨਾ ਪੂਰੀ, ਇੱਥੇ ਆਉਣਾ ਚਾਹੀਦਾ ਨਾ ਤਾਂ।
ਹਾਂਜੀ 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 ਸਰ, ਸਰ ਠੀਕ ਪ੍ਰੋਪਰ ਹੈ ਸਰ। ਇਹ ਸਰਕਾਰ ਨੂੰ ਡੇਢ ਕੁ ਲੱਖ ਰੁਪਏ ਦਾ ਪੈਂਦਾ ਸਰ।
ਅੱਛਾ, ਇਹਦੀ ਕਦੋਂ ਲਵਾਇਆ ਇਹ?
ਇਹ ਸਰ, ਇਹ ਇੱਕ ਆਪਣੇ ਕੋਲ ਆਇਆ ਹੈ, ਇੱਕ ਰਾਜਪੁਰ, ਇੱਕ ਮਾਡਲ ਟਾਊਨ, ਇਹ ਸਾਰੇ ਆਪਣੇ ਪਾਸੇ ਡਿਸਟ੍ਰਿਕਟ ਸਾਰੇ ਕੋਲ ਹੈਗਾ।
ਇੱਕ ਇਹ ਇਹ ਕਿਹਨੇ ਲਵਾਇਆ ਸੀ ਇਹ?
ਇਹ ਇਹ ਸਾਰੇ ਹੋ ਗਏ ਸਰ, ਇਹਨਾਂ ਨੂੰ ਦੋ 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 ਸਾਲ ਹੋ ਗਏ ਆ।
ਜਿਹੜਾ ਉਹਨਾਂ ਨੇ ਉਹ ਲਵਾਉਣਾ ਸੀ ਆਪਣੇ ਨੇ, ਜਿਹੜੇ ਉਹ ਹੈਲਪੇਜ ਇੰਡੀਆ ਵਾਲਿਆਂ ਨੇ ਲਵਾਉਣਾ ਸੀ, ਉਹਦਾ ਹੋ ਗਿਆ ਸੀ ਕਿ ਨਹੀਂ?
ਨਹੀਂ ਸਰ, ਅਜੇ ਉਹ ਨਹੀਂ ਹੋਇਆ ਜੀ।
ਕੀ ਹੈ ਉਹਦਾ?
ਉਹ ਉਹਨਾਂ ਨੇ ਆਉਣਾ ਜੀ, ਸਾਡੇ ਕੋਲ ਟੀਮ ਨੇ ਲਈ।
ਇਹ ਕਿੰਨੀ ਵਾਰੀ ਟੈਸਟ ਕਰਦਾ ਹੈ? ਮਤਲਬ ਉਹਦੇ 'ਚ ਕੋਈ ਦਿੱਕਤ ਤਾਂ ਨਹੀਂ ਹੈ?
ਕੋਈ ਕੋਈ ਦਿੱਕਤ ਫਿਲਹਾਲ ਤਾਂ ਕੋਈ ਨਹੀਂ ਸਰ।
ਚੈੱਕ ਚੈੱਕ ਕਰਿਓ, ਕਿੰਨੀ ਵਾਰੀ ਚੈੱਕ ਕਰਦਾ ਹੈ?
ਸਰ, ਆ ਗਿਆ ਜੀ।
ਉਨਾਸੀ।
ਹਾਇਰ ਸਾਈਡ।
ਇਹਨੂੰ ਫਿਰ ਡਾਕਟਰ ਕਾਊਂਟਰ ਚੈੱਕ ਕਰਕੇ ਦੇਗਾ ਨਾ ਦਵਾਈ।
ਹਾਂਜੀ ਹਾਂਜੀ,
ਕਿੰਨੇ ਆਏ ਬੇਟੇ? ਹੈ ਜੀ, ਇੱਕ ਸੌ ਇਕੱਤੀ। ਉਧਰ ਕਿੰਨੇ ਆ ਗਏ?
ਤੁਹਾਡੇ ਕੋਲ ਕਿੰਨੇ ਹੁੰਦੇ ਬੇਟਾ? ਸੱਠ ਛਿਆਸਠ ਸਰ, ਛਿਆਹਠ।
ਹੈ ਜੀ, ਉਹਨਾਂ ਘੱਟ ਹੈ। ਅੱਛਾ, ਉਹਨਾਂ ਦਾ ਟਾਈਮ ਜ਼ਿਆਦਾ ਲੱਗਦਾ ਹੋਣਾ।
ਹਾਂਜੀ।
ਇਹ ਜਿਵੇਂ ਬੱਚੇ ਆਉਂਦੇ ਆ ਨਾ, ਇਹਨਾਂ ਦਾ ਹਾਈਟ weight
ਹੂੰ Height weight Sir, vision sir, ਉਹ ਤਾਂ ਆਪਣਾ
Vision? ਇਹ ਤਾਂ ਇੱਥੇ ਕਰਾ ਦਿਓ ਨਾ। ਐਚਬੀ ਤਾਂ ਚਲੋ ਫਿਰ ਵੀ ਉਹ ਮੰਨ ਲਿਆ ਵੀ ਚਲੋ ਬੱਚਾ ਰਿਲੈਕਟੈਂਟ ਹੋਏਗਾ ਜਾਂ ਕੁਛ ਹੋਏਗਾ।
ਰਾਈਟ, ਹਾਂਜੀ ਹਾਂਜੀ,
ਹਾਈਟ weight vision ਤਾਂ ਕੋਈ ਦਿੱਕਤ ਹੈ ਹੀ ਨਹੀਂ ਨਾ।
ਨਹੀਂ ਕੋਈ ਦਿੱਕਤ ਨਹੀਂ ਹੈ।
ਹਾਈਟ weight ਵਾਲੇ ਆਪਾਂ ਨੂੰ ਸਟੈਟਿਕ ਵੇਸਟਿੰਗ ਦਾ ਪਤਾ ਲੱਗ ਗਿਆ ਨਾ।
ਰਾਈਟ ਸਰ, ਉਹੀ ਲਾ ਲੈਂਦੇ ਆ, ਸਨੈਲ ਚਾਰਟ ਵੀ ਲਾ ਲੈਂਦੇ।
ਹਾਂ, ਚਾਰਟ ਹੀ ਲਾਣਾ ਇੱਕ ਚਾਰਟ ਚਾਰਟ ਲਾ ਡਾਕਟਰ ਸਾਹਿਬ, ਇੱਕ ਪੇਸ਼ੈਂਟ ਹੈ ਰੈਬੀਜ਼ ਦਾ ਨਾ, ਤੁਸੀਂ ਇਹਨੂੰ ਕਹਿ ਰਹੇ ਹੋ ਕਿ ਜਿਹੜਾ ਇੱਥੇ ਟੀਕਾ ਤਾਂ ਘੋੜਿਆਂ ਵਾਲਾ ਟੀਕਾ ਜੀ, ਮਤਲਬ ਤੁਸੀਂ
ਹਾਂਜੀ, ਦੋ ਮਿੰਟ ਦਾ ਕੰਮ ਹੈ।
ਹਾਂਜੀ ਹਾਂਜੀ।
ਬਾਹਰੋਂ ਲਓ, ਇਹ ਕਿਉਂ ਦੱਸਦੇ ਹੋ ਤੁਸੀਂ? ਮਤਲਬ ਇਹ ਕਿਉਂ ਯੂਜ਼ ਕਰਦੇ ਹੋ?
ਨਹੀਂ ਨਹੀਂ ਸਰ, ਬਾਹਰੋਂ ਨਹੀਂ ਲਿਖਿਆ ਸਰ। ਸਰ, ਇਹਨਾਂ ਨੂੰ ਆਰ ਐਚ ਪੀ ਰੈਫਰ ਕੀਤਾ ਫॉर ਹਿਊਮਨ ਰੇਬੀਜ਼ ਇਮਿਊਨੋਗਲੋਬੁਲਿਨ। ਇਹ ਕਹਿੰਦੇ
ਨਹੀਂ, ਇਹ ਕਿਉਂ ਕਿਉਂ ਕੀਤਾ refer? What is the indication?
Sir, ਕਿਉਂਕਿ ਸਰ ਇਕੁਆਈਨ ਏ ਆਰ ਐਸ ਨਾਲ ਰਿਐਕਟਿਵ ਸੀਗਾ ਇਹਨਾਂ ਦੇ, ਤੇ ਸਰ ਆਪਾਂ ਜੇ ਰਿਐਕਟਿਵ ਆਂਦਾ ਡੌਗ ਬਾਈਟ ਕੈਟਾਗਰੀ ਥ੍ਰੀ ਦੇ ਵਿੱਚ ਤਾਂ ਆਪਾਂ ਲਗਾ ਨਹੀਂ ਸਕਦੇ ਸਰ ਉਹ।
ਨਹੀਂ, ਇਹਨਾਂ ਨੂੰ ਘੋੜਿਆਂ ਵਾਲਾ ਦੂਜੀ ਨਾ ਨਾ ਕਹੋ ਇਹਨਾਂ ਨੂੰ। ਤੇ ਉਹ ਉੱਥੇ ਆਉਂਦਾ ਹਿਊਮਨ ਡਿਪਲੋਇਡ ਰਜਿੰਦਰਾ 'ਚ?
ਸਰ, ਉੱਥੇ ਇਹ ਕਹਿੰਦੇ ਉੱਥੇ ਗਏ ਸਰ, ਉੱਥੇ ਕਹਿੰਦੇ ਸਾਨੂੰ ਲਗਾਇਆ ਨਹੀਂ।
ਨਹੀਂ ਸਰ, ਉੱਥੇ ਵੀ ਨਹੀਂ ਹੈ ਜੀ ਹਿਊਮਨ ਵਾਲਾ ਤਾਂ ਉੱਥੇ ਵੀ ਨਹੀਂ।
ਹੈ ਜੀ।
ਉੱਥੇ ਸਰ ਕਈ ਵਾਰੀ ਹੁੰਦਾ, ਕਈ ਵਾਰੀ ਸਰ ਅੰਦਰ ਹੁੰਦਾ।
ਜਿਹੜੀ ਜਿਹੜੀ ਐਜੂਕੇਸ਼ਨ ਹੈ ਨਾ ਪ੍ਰੋਪਰ ਦੀ, ਇੱਥੇ ਬੈਠੋ, ਆ ਜਾਓ ਜੀ। ਤੁਹਾਡਾ ਇਹਨਾਂ ਨੇ ਨਾ ਇਹ ਕਹਿ ਰਹੇ ਵੀ ਜਿਹੜਾ ਤੁਹਾਡਾ ਜਿਹੜਾ ਇੱਥੇ ਵਾਲਾ ਟੀਕਾ ਨਾ, ਘੋੜਿਆਂ ਵਾਲਾ ਇਸ਼ੂ ਨਹੀਂ, ਉਹ ਵੀ ਉਹ ਵੀ ਉਨਾ ਹੀ ਕੰਮ ਕਰਦਾ।
ਠੀਕ ਠੀਕ ਹੈ ਜੀ।
ਉਹ ਇੱਕ ਸਾਡਾ ਬਣਾਉਣ ਦਾ ਤਰੀਕਾ ਆ ਉਹ।
ਉਹਨਾਂ ਰਿਐਕਸ਼ਨ ਹੋ ਗਿਆ ਸੀਗਾ ਜੀ, doctor ਸਾਹਿਬ ਨੇ ਕਿਹਾ।
That is the reason, ਮਤਲਬ that is the reason, that is the reason, that is the reason.
ਠੀਕ ਹੈ ਜੀ।
ਤੇ ਮੇਰੀ ਵਿਸ਼ਾਲ ਨਾਲ ਗੱਲ ਕਰਾਵਾਂ ਕਰਦਾ। ਚਲੋ
ਹਾਂਜੀ।
ਇੱਕ ਮਿੰਟ ਜੀ, ਇਹ ਆਪਾਂ ਪ੍ਰੋਵੀਜ਼ਨ ਕਰ ਦਿੰਦੇ ਹਾਂ ਜੇ ਨਹੀਂ ਹੈ ਤਾਂ। ਤੁਸੀਂ ਵੀ ਇੱਥੋਂ ਲੈ ਲਓ, ਕਿੰਨਾ ਕੁ ਮਹਿੰਗਾ, ਆਪ ਆ ਕੇ ਲਵਾ ਦਿਓ ਟੀਕਾ ਉਹਦੇ 'ਚ।
ਹਾਂਜੀ ਹਾਂ।
ਹਿਊਮਨੋਇਡ
ਕਿੰਨੇ ਕੁ ਕਿੰਨੇ ਕੁ ਪਰਸੈਂਟ ਹੁੰਦੇ ਆ ਇਹ?
ਰਿਐਕਸ਼ਨ ਵਾਲੇ ਤਾਂ ਥੋੜ੍ਹੇ ਹੀ ਹੁੰਦੇ ਸੀ, ਬਹੁਤ ਘੱਟ ਸੀ।
ਨਹੀਂ ਸਰ, ਇਕੁਆਈਨ ਏਆਰਐਸ ਕਾਫੀ ਰਿਐਕਟ ਕਰਦਾ ਸਰ ਅੰਦਰ, ਇਹਨਾਂ ਨੂੰ ਪ੍ਰੋਪਰਲੀ ਗਾਈਡ ਕਰਕੇ ਸਰ।
ਹਾਂ ਵਿਸ਼ਾਲ ਜੀ, ਜਿਹੜੇ ਆਪਣੇ ਅਹ ਜਿਹੜੇ ਹੈਗੇ ਡੌਗ ਬਾਈਟਸ ਦੇ ਕੇਸਸ ਬਹੁਤ ਆਉਂਦੇ ਆ ਆਪਣੇ ਕੋਲੇ ਜੀ, ਤੇ ਜਿਹੜੇ ਉਹਦੇ 'ਚ ਅ, ਉਹਨੂੰ ਜਿਹੜਾ ਹੈਗਾ ਨਾ ਰਿਐਕਟਿਵ ਹੁੰਦੇ ਆ ਜਿਹੜੇ ਤੁਹਾਡੇ ਉਹਨੂੰ ਆਪਣੇ ਨੂੰ ਇੱਕ ਇਕੁਆਈਨ ਵਾਲੇ ਨੂੰ ਨਾ ਜੀ, ਤੇ ਉਹਦੇ 'ਚ ਹਿਊਮਨ ਹਿਊਮਨ ਡਿਪਲੋਇਡ ਲਾਣਾ ਹੁੰਦਾ ਜੀ।
ਇਕੁਆਈਨ ਏਆਰਐਸ।
ਤੇ ਉਹ ਅ, ਉਹਦੇ 'ਚ ਕੋਈ ਆਪਾਂ ਨੂੰ ਮਤਲਬ ਉਹ ਤੁਹਾਡੇ ਅਵੇਲੇਬਲ ਹੈ ਹਿਊਮਨ ਡਿਪਲੋਇਡ?
ਸਰ, ਕੁਝ ਪੋਰਸ਼ਨ ਅਵੇਲੇਬਲ ਹੈ, ਸਾਰਿਆਂ ਲਈ ਤਾਂ ਅਵੇਲੇਬਲ ਨਹੀਂ ਹੈ ਸਰ। ਮੈਂ ਤੁਹਾਨੂੰ ਸਰ ਪਤਾ ਕਰਕੇ ਦੱਸ ਦਿੰਦਾ ਸਰ ਹੁਣੇ।
ਨਹੀਂ, ਆਪਾਂ ਇਹਦੀ ਪ੍ਰੋਵੀਜ਼ਨ ਕਰ ਦਈਏ, ਇਹਦੀ ਆਪਾਂ ਮੈਡੀਕਲ ਕਾਲਜ ਕਰ ਦਈਏ ਪ੍ਰੋਵੀਜ਼ਨ।
ਸ਼ੋਰ ਸਰ, ਠੀਕ ਹੈ ਸਰ।
ਹਾਂ, ਬਾਕੀ ਮੈਂ ਇਹਦੇ 'ਚ ਡਿਸਟ੍ਰਿਕਟ ਹਸਪੀਟਲ ਵੀ ਕਰਾਉਣਾ ਇਹਨਾਂ ਦਾ।
ਸ਼ੋਰ ਸਰ, ਜੀ ਮੈਂ ਕਰ
ਠੀਕ ਹੈ, ਹਾਂਜੀ ਹਾਂਜੀ, ਇਹ ਇਹ ਆਪਾਂ ਇੱਥੇ ਲਵਾਉਣਾ ਇਹਨਾਂ ਨੂੰ, ਠੀਕ ਹੈ। ਓਕੇ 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 ਓਕੇ।
ਕਰ ਲੈਂਦਾ ਸਰ ਜੀ ਸਰ।
ਇਹ ਨਾ ਕੁਛ ਬੰਦਿਆਂ ਨੂੰ ਰਿਐਕਸ਼ਨ ਹੁੰਦਾ ਜੀ ਉਹਦੇ ਨਾਲ।
ਸਰ ਐਕਚੁਅਲੀ
ਤੁਹਾਡੀ ਕੋਲ ਠੀਕ ਹੈ ਰਿਐਕਸ਼ਨ।
ਹਾਂ, ਉਹ ਫਿਰ ਰਿਐਕਸ਼ਨ ਵਾਲਾ ਤਾਂ ਹਾਂਜੀ, ਉਹ ਠੀਕ ਹੈ, ਲਵਾ ਦਿਓ ਹੁਣ ਚਲੋ।
ਮੈਂ ਪਰਚੇਜ਼ ਕੀਤਾ ਜੀ, ਮੈਂ ਪਰਚੇਜ਼ ਕੀਤਾ, ਸੁਣੋ, ਪਰਚੇਜ਼ ਕੀਤਾ, ਉੱਥੇ ਉਹਨਾਂ ਨੇ ਲਗਾਇਆ ਨਹੀਂ।
ਹਾਂ,
ਮੈਂ ਇੱਥੇ ਆ ਗਿਆ, ਇੱਥੇ ਬੰਦ ਹੋ ਗਿਆ ਸੀਗਾ। ਮੈਂ ਐਮਰਜੈਂਸੀ ਗਿਆ, ਉਹਨਾਂ ਨੇ ਨਹੀਂ ਲਾਇਆ। ਹੁਣ ਇਹ ਡਾਕਟਰ ਸਾਹਿਬ ਕਹਿੰਦੇ ਜੇ ਹੁਣ ਲਾਉਣ ਦਾ ਫਾਇਦਾ ਨਹੀਂ।
ਸਰ ਐਕਚੁਅਲੀ ਸਰ, ਜੇ ਫਸਟ ਏਆਰਵੀ ਦੀ ਡੋਜ਼ ਤੋਂ ਸੱਤ ਡੇਜ਼ ਬਾਅਦ ਨਾ ਫਿਰ ਉਹ ਐਂਟੀਬਾਡੀਜ਼ ਜਿਹੜੀਆਂ ਆਪਣੀਆਂ ਏਆਰਵੀ ਨਾਲ ਬਣਦੀਆਂ, ਉਹਨੂੰ ਮਤਲਬ ਇਹ ਅਫੈਕਟ ਕਰਦਾ ਹੈਗਾ।
ਮੈਂ ਮੇਰਾ ਮੇਰਾ
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਆ ਕੇ ਦੱਸਣਾ ਸੀਗਾ ਨੈਕਸਟ ਡੇ ਕਿ ਕਿਉਂ ਨਹੀਂ ਲੱਗਿਆ, ਪਰ ਹੀ ਹਿੱਟ ਸਰ ਨਾਈਨਟੀਨਥ ਨੂੰ ਏਆਰਵੀ ਲਗਵਾਇਆ ਸੀ ਮੈਂ।
ਇਹ ਕਦੋਂ ਦਾ ਲਈ ਫਿਰਦਾ, ਕਦੋਂ ਲੈ ਕੇ ਖਰੀਦਿਆ ਸੀ ਤੁਸੀਂ ਟੀਕਾ ਇਹ? ਹਾਂ,
ਉਸ ਤੋਂ ਬਾਅਦ ਸਰ ਬਾਈ ਨੂੰ ਵੀ ਲਗਾ ਕੇ ਤੇ ਬਾਈ ਨੂੰ ਵੀ ਨਹੀਂ ਇਹਨਾਂ ਨੇ ਮੈਨੂੰ ਦੱਸਿਆ ਕਿ ਮੇਰੇ ਨਹੀਂ ਲਗਾਇਆ ਟੀਕਾ। ਮਤਲਬ ਜੇ ਬਾਈ ਨੂੰ ਵੀ ਆ ਕੇ ਮੈਨੂੰ ਦੱਸ ਦਿੰਦੇ, then I could have given the.
ਨਹੀਂ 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 ਨਹੀਂ, ਇਹ ਪਹਿਲੇ ਉੱਨੀ ਨੂੰ ਲੱਗ ਗਿਆ ਸੀ ਇਹਨਾਂ ਦੇ,
ਉੱਨੀ ਨੂੰ ਸਰ ਏਆਰਵੀ ਆਪਾਂ ਇੱਥੇ ਲਗਵਾਇਆ, ਟੀਟੀ ਵੀ ਲਗਵਾਇਆ ਤੇ ਇਕੁਆਈਨ ਏਆਰਐਸ ਦੀ ਸਰ ਆਪਾਂ ਸੈਂਸਿਟੀਵਿਟੀ ਚੈੱਕ ਕੀਤੀ।
ਇੱਥੇ ਲਗਵਾਇਆ ਸੀਗਾ। ਹਾਂ, ਰਿਐਕਸ਼ਨ ਉਹ ਉਹ ਕਦੋਂ ਕੀਤੀ ਚੈੱਕ ਉਹ?
ਉਹ ਉਹ ਉਸੇ ਦਿਨ ਸਰ, ਨਾਈਨਟੀਨਥ ਨੂੰ।
ਹੂੰ, ਅੱਛਾ, ਉਦੋਂ ਕੀ ਹੋਇਆ? ਉਹਨੂੰ ਟੀਕਾ ਤਾਂ ਲੱਗ ਗਿਆ ਉਹਨਾਂ ਦੇ, ਇੱਕ ਵਾਰੀ ਲੱਗ ਗਿਆ ਜਾਂ ਦੋ ਵਾਰੀ ਲੱਗ ਗਿਆ, ਉਹਦਾ ਇੱਕ ਲੱਗ ਗਿਆ ਟੀਕਾ, ਉਹਦੇ ਨਾਲ ਕੀ ਹੋਇਆ?
ਹਾਂਜੀ। ਤੇ ਸਰ, ਇਕੁਆਈਨ ਏਆਰਐਸ ਜਿਹੜਾ ਆਇਆ, ਤੁਹਾਡੇ ਲਗਾਇਆ ਸੀਗਾ ਨਾ ਇੱਥੇ?
ਹਾਂਜੀ।
ਉਹ ਸਰ ਰਿਐਕਟਿਵ ਆਈ ਟੈਸਟ ਡੋਜ਼, ਫਿਰ ਆਪਾਂ ਹਿਊਮਨ ਲਗਵਾਉਣ ਲਈ ਆਰਐਚਪੀ ਰੈਫਰ ਕੀਤਾ ਸੀ ਇਹਨਾਂ ਨੂੰ।
ਨਹੀਂ ਨਹੀਂ, ਉਹ ਤਾਂ ਠੀਕ ਹੈ, ਤੁਸੀਂ ਰੈਫਰ ਤਾਂ ਠੀਕ ਕੀਤਾ, ਬਟ ਇਹਨਾਂ ਨੂੰ ਪੇਸ਼ੈਂਟ ਨੂੰ ਤੁਸੀਂ ਐਕਸਪਲੇਨ ਠੀਕ ਨਹੀਂ ਕੀਤਾ ਜੀ।
ਨਹੀਂ ਨਹੀਂ ਸਰ, ਇਹਨਾਂ ਨੂੰ ਪੁੱਛ ਲਓ ਸਰ ਤੁਸੀਂ ਚਾਹੇ, ਆਈ ਐਕਸਪਲੇਨਡ ਹਿਮ।
ਸਰ, ਉਹ ਕਹਿੰਦੇ ਜੀ ਕਿ ਤੁਸੀਂ ਉੱਥੇ ਜਾਓ ਜੀ। ਮੈਂ
ਇਹਨਾਂ ਨੇ ਹੁਣ ਟੀਕਾ ਖਰੀਦਿਆ ਹੈ। ਇਹ ਕਦੋਂ ਖਰੀਦ ਕਦੋਂ ਖਰੀਦਿਆ ਟੀਕਾ ਤੁਸੀਂ?
ਇਹ ਕੱਲ ਖਰੀਦਿਆ ਜੀ।
ਇਹ ਕੱਲ੍ਹ ਦੇ ਤੁਰੇ ਫਿਰਦੇ ਟੀਕਾ ਲੈ ਕੇ ਆਏ?
ਨਹੀਂ ਨਹੀਂ ਸਰ।
ਇਹ ਲਾਉਂਦੇ ਕਿਉਂ ਨਹੀਂ ਜੀ?
ਸਰ, ਆਈ ਐਕਸਪਲੇਨ, ਤੁਹਾਨੂੰ ਮੈਂ ਦੱਸਿਆ ਸੀ ਨਾ ਉਸੇ ਦਿਨ ਕਿ ਉਸੇ ਦਿਨ ਜਾਣਾ ਹੈਗਾ ਆਪਾਂ।
ਠੀਕ ਹੈ ਜੀ।
ਦੱਸਿਆ ਸੀਗਾ ਨਾ ਤੁਹਾਨੂੰ।
ਮੇਰੀ ਪ੍ਰੋਬਲਮ ਸੀ ਜੀ, ਉਸ ਦਿਨ ਮੇਰੇ ਕੋਲ ਪੈਸੇ ਨਹੀਂ ਸੀਗੇ। ਮੈਂ ਸਾਫ਼ ਦੱਸਾਂ, ਮੈਂ ਕੋ ਮੇਰੀ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਕੋਈ ਨਹੀਂ ਜੀ, ਤੁਹਾਡੇ ਕਰਵਾਉਂਦੇ ਹਾਂ ਅਸੀਂ। ਤੁਹਾਡੇ ਬਾਕੀ ਸਾਰੇ ਇਹਦੀ- ਇਹਦੀਆਂ ਵੀ ਕਿੰਨੀਆਂ, ਤਿੰਨ ਡੋਜ਼ ਹੁੰਦੀਆਂ ਇਹਦੀਆਂ?
ਨਹੀਂ ਨਹੀਂ ਸਰ, ਇਹ ਸਟੈਟ ਹੀ ਲੱਗਦਾ ਵੰਸ।
ਬਸ ਇੱਕੋ ਹੀ ਹੈ, ਓਨਲੀ ਵਨ?
ਵੰਸ ਲੱਗਦਾ।
ਠੀਕ ਹੈ।
ਲਵਾਓ ਜੀ।
ਇਹ ਤਾਂ ਲਵਾਓ, ਇਹ ਤਾਂ ਲਵਾਓ। ਇਹ- ਇਹਨਾਂ ਨੂੰ ਉਹਦੇ ਚ ਰੱਖੋ ਰੈਫਰੀਜਰੇਟ। ਅੱਛਾ, ਵਿਚਾਰੇ ਕੋਲਡ ਚੇਨ ਨਹੀਂ ਫਿਰ ਲਵਾਓ ਇਹਨਾਂ ਦੇ, ਇਮੀਡੀਏਟਲੀ ਲਵਾਓ।
ਪੈਂਤੀ ਨੰਬਰ 'ਚ ਭੇਜ ਦਿਓ।
ਠੀਕ ਹੈ ਜੀ।
ਹਾਂਜੀ।
ਨਹੀਂ, ਲਵਾਓ ਨਾਲ।
ਮੈਂ ਲਵਾ ਮੈਂ ਲਵਾ
ਚਲੋ ਜਾਓ ਡਾਕਟਰ ਸਾਹਿਬ ਦੇ ਨਾਲ। ਚਲੋ।
Thank you.
ਇਸ ਹਾਂਜੀ, ਠੀਕ ਹੋ ਜੀ?
ਫਿਰ ਇੱਧਰ ਕਹੀਂ ਨਹੀਂ ਹੈ ਸਰ।
ਚਲੋ ਮੈਂ ਵੀ ਦੇਖਦਾ ਕਿੰਨੇ ਗਾਇਨੋਕੋਲੋਜਿਸਟ ਆਪਣੇ ਕੋਲ?
ਛੇ ਨੇ ਸਰ, ਬਾਕੀ ਆਪਣੇ ਕੋਲ ਡੀਆਰਪੀ ਸਟੂਡੈਂਟ ਵੀ ਨੇ ਆਪਣੀ ਉਰੇ।
ਆਹ
D D N D N B course ਵੀ ਹੈ ਸਰ।
ਡੀਐਨਬੀ ਦੇ ਕਿੰਨੇ ਬੱਚੇ ਆ?
ਹਾਂ, ਡੀਐਨਬੀ ਦੇ ਨੌ ਬੱਚੇ ਨੇ ਜੀ।
ਅੱਛਾ।
ਆਪਣੇ ਕੋਲ ਐਂਟੀਨੇਟਲ ਜਿਹੜਾ ਮਿਡਵਾਈਫਰੀ ਕੋਰਸ ਵੀ ਚੱਲ ਰਿਹਾ ਸਰ।
ਓਕੇ।
ਇਹ ਸਾਰੇ ਇੱਧਰ ਦੇ ਪਾਸੇ ਨੇ।
ਆਪਣੇ ਕੋਲ ਗਾਇਨੋਕੋਲੋਜਿਸਟ ਫੁੱਲ ਹੈ?
ਹਾਂ, ਅਨਫ, ਗਾਇਨੋਕੋਲੋਜੀ ਦੀ ਕੋਈ ਪ੍ਰੋਬਲਮ ਨਹੀਂ ਸਰ।
ਅੱਛਾ, ਆਓ ਡਾਕਟਰ ਸਾਹਿਬ।
ਇਹ ਇਹ ਸੀਨੀਅਰ ਮੋਸਟ ਨੇ।
ਠੀਕ ਹੈ, ਤੇ ਕੰਸਲਟੈਂਟ ਕਿੰਨੇ ਆਪਣੇ?
ਸਰ, ਸਿਕਸ ਹੈ ਸਰ ਵਰਕਿੰਗ।
ਆਪਣੇ ਤੁਹਾਡੇ ਦੋ ਸੀਏ ਹੈ, ਇੱਕ ਤਾਂ ਬ੍ਰੈਸਟ ਐਂਡ ਦੂਜਾ ਸੀਏ ਸਰਵਿਕਸ, ਉਹਨਾਂ ਦੋਨਾਂ ਦੀ ਸਕਰੀਨਿੰਗ ਚੱਲਦੀ ਹੈ?
ਹਾਂਜੀ ਸਰ, ਚੱਲਦੀ ਹੈ।
ਕਿੰਨੀ ਕਰ ਦਿੰਦੇ ਆ ਰੋਜ਼ ਡੇਲੀ ਆਪਣੇ?
ਸਰ, ਪੈਪ ਸਮੀਅਰਸ ਤਾਂ ਸਰ ਅਸੀਂ ਆਲਮੋਸਟ ਦੋਨੋਂ ਓਪੀਡੀਜ਼ ਦੇ ਮਿਲਾ ਕੇ ਵੀਹ ਟੂ ਤੀਹ ਹੁੰਦੇ ਆ ਸਰਵਾਈਕਲ ਸਕਰੀਨਿੰਗ ਦੇ।
ਓਪੀਡੀ ਕਿੰਨੀ ਆ ਤੁਹਾਡੀ?
ਸਰ, ਸਾਡੀ ਟੋਟਲ ਓਪੀਡੀ ਅਰਾਊਂਡ ਟੋਟਲ ਦੋਨੋਂ ਮਿਲਾ ਕੇ ਅਰਾਊਂਡ ਇੱਕ ਸੌ ਅੱਸੀ ਟੂ ਦੋ ਸੌ ਦੇ ਕਰੀਬ ਹੋ ਜਾਂਦੀ ਹੈ।
ਅੱਛਾ।
With antenatal and gynae both, sir.
They most of them, they are eligible for pap smear? Ki criteria ਕੀ ਰੱਖਿਆ ਉਹਦਾ?
ਸਰ, ਜਿਹੜੇ ਵੀ ਡਿਸਚਾਰਜ ਪੀਵੀਜ਼ ਨਾਲ ਆਉਂਦੇ ਹੈ, ਕੋਈ ਡਿਸਪਰੂਨੀਆ ਦੀ।
ਉਹ ਤਾਂ ਜ਼ਿਆਦਾ ਹੋਣਗੇ, ਵੀਹ ਤੋਂ ਜ਼ਿਆਦਾ ਹੋਣਗੇ।
ਹਾਂਜੀ ਸਰ।
ਉਹਨੂੰ ਬਤਾਓ, ਬ੍ਰੈਸਟ ਸਕਰੀਨਿੰਗ ਕਰਦੇ ਹੋ?
ਹਾਂਜੀ ਸਰ, ਕਰਦੇ ਹਾਂ।
ਇਹਦੇ 'ਚ ਕੋਈ ਅਹ, ਅਹ, ਮਤਲਬ ਮੈਮੋਗ੍ਰਾਫੀ ਤੋਂ ਥਰਮੋਗ੍ਰਾਫੀ ਵੀ ਆਉਂਦੀ ਆ?
ਨਹੀਂ ਸਰ, ਫਿਲਹਾਲ ਤਾਂ ਆਪਣੇ ਕੋਲ ਮੈਮੋਗ੍ਰਾਫੀ ਹੁੰਦੀ ਹੈ।
ਮੈਮੋਗ੍ਰਾਫੀ ਹੀ ਹੈ ਸਰ।
ਆਪਣੇ ਕੋਲ ਹੈ?
ਹਾਂਜੀ ਸਰ, ਹੈਗੀ ਹੈ।
ਅੱਛਾ, ਉਹ ਕਿੰਨੇ ਕਰਦੇ ਆ ਆਪਾਂ, ਹੋ ਜਾਂਦੇ ਹੋ?
ਸਰ ਹਾਂਜੀ, ਨਾਰਮਲ ਸਕਰੀਨਿੰਗ ਦੇ ਤੌਰ ਤੇ ਵੀ ਕਰ ਲੈਂਦੇ ਹਾਂ, ਜੇ ਕੋਈ ਮਸਟੈਲਜੀਆ ਜਾਂ ਕੋਈ ਹੋਰ ਪੇਸ਼ੈਂਟ।
ਯੂਜੂਅਲੀ ਸਰ, ਅਲਟਰਾਸੋਨੋਗ੍ਰਾਫੀ ਨਾਲ ਕਰ
ਮੈਂ ਚਾਹੁੰਦਾ ਕਿ ਤੁਸੀਂ ਇੱਕ ਇਹਦੇ ਤੇ ਪੇਪਰ ਪਬਲਿਸ਼ ਕਰੋ ਮਾਤਾ ਕੁਸ਼ੱਲਿਆ ਬਾਰੇ ਨਾ, ਜਿਹੜੀ ਸਕਰੀਨਿੰਗ ਕਰਕੇ ਵੂਮਨ ਦੇ ਵਿੱਚ ਤੁਹਾਡਾ ਉਹਦੇ ਚ ਅਹ, ਜ਼ਿਆਦਾ ਤਾਂ ਤੁਹਾਡੇ ਕੋਲੇ ਪੂਰ ਵਾਲੇ ਆ ਰਹੇ ਹੋਣੇ ਇੱਥੇ, ਹੁਣ ਤਾਂ ਇੱਥੇ ਵੈਲ ਟੂ do ਵੀ ਆਉਂਦੇ ਆ। ਹਾਂ, ਉਹਨਾਂ ਦਾ ਡਿਫਰੈਂਟ ਜਿਹੜਾ ਹੈਗਾ, ਉਹਨਾਂ ਦਾ ਮਤਲਬ ਡਿਫਰੈਂਟ ਉਹਦਾ ਹਿਸਟਰੀ ਨਾਲ ਕੋਰਿਲੇਟ ਕਰਕੇ ਕਿ ਉਹਨਾਂ ਦੀ ਸੋਸ਼ਲ ਬੈਕਗ੍ਰਾਉਂਡ ਕੀ ਹੈ, ਹੋਰ ਜਿਹੜਾ ਲਾਈਫ ਸਟਾਈਲ ਕੀ ਹੈ, ਸਾਰਾ ਉਹ ਦੇਖ ਕੇ ਵੀ ਆਪਣੇ ਕਿੰਨੀ ਕੁ ਇੰਸੀਡੈਂਸ ਹੈਗੀ ਆ।
ਆਪਣੀ ਪੰਜਾਬ ਦਾ ਡਾਟਾ ਹੋਵੇ ਨਾ ਕੋਈ ਰਿਲਾਇਬਲ।
ਵੈਸੇ ਤਾਂ
ਤੁਸੀਂ ਕਰ ਸਕਦੇ ਹੋ, ਬਾਕੀ ਤਾਂ ਹੁਣ ਜਿਵੇਂ ਰਾਜਪੁਰੇ ਜਾਂ ਉਹ ਤਾਂ ਵਿਚਾਰੇ ਕਰ ਨਹੀਂ ਸਕਦੇ, ਜਿੱਥੇ ਇੱਕ ਜਾਂ ਦੋ ਗਾਇਨੋਕੋਲੋਜਿਸਟ ਦੇ ਕਾਂਡ ਹੋਵੇ ਉੱਥੇ ਤਾਂ ਸੌ ਸੌ ਪੇਸ਼ੈਂਟ, ਉਹ ਤੁਸੀਂ ਸਾਰੇ ਜਣੇ ਇੱਕ ਸੌ ਅੱਸੀ ਦੇਖਦੇ ਹੋ ਸਾਡੇ ਕੋਲ ਆਉਂਦਾ, ਉਹ ਸੌ ਪੇਸ਼ੈਂਟ ਇਕੱਲੀ ਦੇਖਦੀ ਹੈ ਵਿਚਾਰੀ ਜਿਹੜੀ ਉੱਥੇ ਹੈਗੀ।
ਹਾਂਜੀ। ਨਹੀਂ ਸਰ, ਕਰ ਲਾਂਗੇ।
ਠੀਕ ਹੈ, ਚਲੋ।
ਡਿਲੀਵਰੀਜ਼ ਕਿੰਨੀ ਹੋਈਆਂ ਲਾਸਟ?
ਮਤਲਬ ਮੈਟਰਨਲ ਡੈਥਸ ਕਿੰਨੀਆਂ ਹੋ ਜਾਂਦੀਆਂ ਤੁਹਾਡੇ? ਸਿਜ਼ੇਰੀਅਨ ਕਿੰਨੇ ਹੋ ਜਾਂਦੇ ਪਰ ਮੰਥ ਤੁਹਾਡੇ?
ਸਰ, ਅਰਾਊਂਡ ਸਾਡਾ ਸਰ ਪੰਤਾਲੀ ਪਰਸੈਂਟ ਦੇ ਕਰੀਬ ਹੈਗਾ।
ਤੁਹਾਡੇ ਕੋਲ ਰੈਫਰ ਹੋਣਗੇ, ਥੋੜਾ ਹਾਇਰ ਹੋਏਗਾ।
ਹਾਂਜੀ ਸਰ, ਕਿਉਂਕਿ ਸਾਰਾ ਸਾਡਾ ਕੋਲ
ਈਵਨਿੰਗ ਤੇ ਨਾਈਟ ਵੀ ਹੁੰਦੇ ਆ ਤੁਹਾਡੇ ਤਾਂ?
ਹਾਂਜੀ।
twenty-four
Throughout the clock twenty
ਠੀਕ ਹੈ ਡਾਕਟਰ ਸਾਹਿਬ। ਇਹ ਅੱਜ ਮੈਂ ਸਾਰਾ ਜੀ ਜਿਹੜਾ ਅ, ਮਾਤਾ ਕੁਸ਼ੱਲਿਆ ਹੋਸਪੀਟਲ ਹੈ ਪਟਿਆਲੇ ਦੇ ਵਿੱਚ, ਡਿਸਟ੍ਰਿਕਟ ਹੋਸਪੀਟਲ ਹੈ ਸਾਡਾ, ਇਹਦੇ ਵਿੱਚ ਅ, ਮੈਂ ਅੱਜ ਸਾਰਾ ਚੈੱਕ ਕੀਤਾ ਹੈਗਾ ਜੀ। ਸਰਪ੍ਰਾਈਜ਼ ਚੈੱਕ ਸੀਗਾ ਔਰ ਪੇਸ਼ੈਂਟ ਸੈਟੀਸਫਾਈਡ ਹੈਗੇ ਆ। ਅ, ਜਿਹੜੇ ਅ, ਪੰਦਰਾਂ ਸੌ ਤੋਂ ਅਠਾਰਾਂ ਸੌ, ਮਤਲਬ ਅ, ਮਰੀਜ਼ਾਂ ਦੀ ਗਿਣਤੀ ਬਹੁਤ ਵਧੀਆ, ਪੇਸ਼ੈਂਟਸ ਬਹੁਤ ਆਉਂਦੇ ਆ, ਉਹਦੇ ਨਾਲ ਥੋੜ੍ਹਾ ਜਿਹਾ ਰਸ਼ ਹੈ, ਬਟ ਜਿਹੜੇ ਜਿੱਥੇ ਓਪੀਡੀ ਬਣਦੀ ਆ ਉਹਦੇ ਕਾਊਂਟਰ ਵਧਾਏ ਆ ਇਹਨਾਂ ਨੇ, ਪੰਜ ਤੋਂ ਵਧਾ ਕੇ ਇਹਨਾਂ ਨੇ ਜਿਹੜੇ ਤਿੰਨ, ਪਹਿਲਾਂ ਤਿੰਨ ਹੀ ਹੁੰਦੇ ਸੀ, ਫਿਰ ਪੰਜ, ਹੁਣ ਅੱਠ ਕਰਤੇ ਇਹਨਾਂ ਨੇ। ਬਿਲਿੰਗ ਦਾ ਅਲੱਗ ਕਰਤਾ, ਜਿਹੜਾ ਆਯੂਸ਼ ਦਾ ਕਾਰਡ ਬਣਾਉਣ ਦਾ ਅਲੱਗ ਕਰਤਾ। ਉਹਦੇ ਨਾਲ ਪੇਸ਼ੈਂਟ ਸੈਟੀਸਫਾਈਡ ਸੀਗੇ ਔਰ ਡਾਕਟਰਸ ਵੀ ਬੜੇ ਅੱਛੀ ਤਰ੍ਹਾਂ ਨਾਲ ਪੇਸ਼ੈਂਟਸ ਨੂੰ ਦੇਖ ਰਹੇ ਆ। ਕੁਝ ਛੋਟੀਆਂ ਮੋਟੀਆਂ ਜਿਹੜੀਆਂ ਟੀਥਿੰਗ ਟਰਬਲਸ ਹੈਗੀਆਂ, ਉਹ ਵੀ ਮੈਨੂੰ ਪਤਾ ਲੱਗਦੀਆਂ ਇੱਥੇ ਆ ਕੇ, ਤੇ ਜਿਵੇਂ ਜਿਹੜਾ ਐਕਸ ਜਿਹੜੀ ਐਕਸਰੇ ਦੀ ਮਸ਼ੀਨ ਆ ਉਹ ਪੁਰਾਣੀ ਹੋ ਗਈ, ਉਹਨੂੰ ਨਵੀਂ ਖਰੀਦ ਕੇ ਦੇਵਾਂਗੇ ਇਹਨਾਂ ਨੂੰ, ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਚੰਗੀ ਸੁਵਿਧਾ ਮਿਲੇ, ਹੋਰ ਚੰਗੀਆਂ ਸਹੂਲਤਾਂ ਮਿਲਣ। ਔਰ ਕੋਸ਼ਿਸ਼ ਕਰਾਂਗੇ ਕਿ ਐਕਸਰੇ ਦੀਆਂ ਮਸ਼ੀਨਾਂ ਦੋ ਹੋ ਜਾਣ, ਜਿਹੜੀ ਇਹ ਵਾਲੀ ਹੈ ਤਾਂ ਰਹੇ ਰਹੇ, ਇੱਕ ਨਾਲ ਇੱਕ ਨਵੀਂ ਮਸ਼ੀਨ ਆ ਜਾਏ। ਤੇ ਅਲਟਰਾਸਾਊਂਡ ਦੇ ਵਿੱਚ ਵੀ ਡਿਮਾਂਡ ਬਹੁਤ ਵੱਧ ਗਈ ਆ। ਡਾਕਟਰ ਰੋਜ਼ ਪੰਤਾਲੀ ਤੋਂ ਪੰਜਾਹ ਕਰਦੇ ਆ ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਜਿਹੜਾ ਹੈਗਾ ਉਹਦੇ 'ਚ ਵੇਟਿੰਗ ਪੀਰੀਅਡ ਨਾ ਹੋਵੇ। ਉਹਦੇ ਵਾਸਤੇ ਵੀ ਸਾਨੂੰ ਦੋ ਮਸ਼ੀਨਾਂ ਚਾਹੀਦੀਆਂ। ਮਰੀਜ਼ਾਂ ਦਾ ਜਿਹੜਾ ਵਿਸ਼ਵਾਸ ਵੱਧ ਰਿਹਾ ਹੈਗਾ। ਸੋ ਇਹ ਜਿਹੜੀ ਮਾਨ ਸਰਕਾਰ ਦੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ ਸਿਹਤ ਕ੍ਰਾਂਤੀ ਦੀ, ਔਰ ਬੜਾ ਅੱਛਾ ਤਰੀਕੇ ਦੇ ਨਾਲ ਜਿਹੜਾ ਇੱਕ ਰੋਲ ਮਾਡਲ ਕੰਮ ਕਰ ਰਹੇ ਆ ਸਾਡੇ ਹਸਪਤਾਲ ਵਾਲੇ। ਤੇ ਅਸੀਂ ਬਾਕੀ ਸਾਰੇ ਹਸਪਤਾਲ ਨੂੰ ਵੀ ਇਸੇ ਤਰ੍ਹਾਂ ਅਪਗ੍ਰੇਡ ਕਰਕੇ, ਇਹਦੇ ਵਿੱਚ ਆਈਸੀਯੂ ਵੀ ਆ, ਇੰਟੈਂਸਿਵ ਕੇਅਰ ਯੂਨਿਟ ਵੀ ਆ, ਬੱਚਿਆਂ ਵਾਸਤੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਵੀ ਆ, ਔਰ ਖਾਸ ਕਰਕੇ ਗਾਇਨੀ ਦੇ ਵਿੱਚ, ਪੀਡੀਆਟ੍ਰਿਕਸ ਦੇ ਵਿੱਚ ਜਿਹੜਾ ਹੈਗਾ, ਇਹਦੇ ਵਿੱਚ ਜਿਹਨੂੰ ਅਸੀਂ ਪੋਸਟ ਗ੍ਰੈਜੂਏਸ਼ਨ ਕਹਿੰਦੇ ਆ, ਡੀਐਨਬੀ ਦੇ ਸਟੂਡੈਂਟਸ ਆ, ਉਹਦੇ ਨਾਲ ਸਰਵਿਸਿਜ਼ ਬਹੁਤ ਇੰਪਰੂਵ ਹੁੰਦੀਆਂ, ਕਿਉਂਕਿ ਉਹ ਇੱਥੇ ਹੀ ਰਹਿੰਦੇ ਆ ਬੱਚੇ, ਚੌਵੀ ਘੰਟੇ ਡਿਊਟੀ ਕਰਦੇ ਆ ਉਹ। ਇਸੇ ਤਰ੍ਹਾਂ ਡੀਆਰਪੀ ਦੇ ਸਟੂਡੈਂਟਸ ਆਉਂਦੇ ਆ ਸਾਡੀ।